ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ। ਅੱਜ ਇੱਕ ਵਾਰ ਫਿਰ ਮੌਜੂਦ ਹਾਂ ਸੈਕਟਰ 34 ਦੇ ਐਗਜ਼ੀਬਿਸ਼ਨ ਗਰਾਊਂਡ ਵਿੱਚ, ਜਿੱਥੇ ਤੁਸੀਂ ਵੇਖ ਸਕਦੇ ਹੋ ਲਾਈਵ ਤਸਵੀਰਾਂ, ਜਿੱਥੇ Diljit ਦੋਸਾਂਝ ਦੇ ਸ਼ੋਅ ਵਿੱਚ ਐਂਟਰੀ ਸ਼ੁਰੂ ਹੋ ਚੁੱਕੀ ਹੈ। ਤੁਹਾਨੂੰ ਦਿਖਾ ਦਈਏ ਕਿ ਪਿੱਛੇ ਐਂਟਰੀ ਸ਼ੁਰੂ ਹੋ ਚੁੱਕੀ ਹੈ, ਜਿੱਥੇ ਹਜ਼ਾਰਾਂ ਦੀ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਹੈਗੇ ਨੇ। ਵੱਖ-ਵੱਖ ਤਰ੍ਹਾਂ ਦੀਆਂ ਇੱਥੇ ਐਂਟਰੀਆਂ ਹੈਗੀਆਂ ਨੇ। ਫੈਨ ਪਿਟ ਜਿਹੜੀ ਕਿ ਸਭ ਤੋਂ ਅੱਗੇ ਹੈ, ਉਸ ਤੋਂ ਬਾਅਦ ਗੋਲਡਨ ਜ਼ੋਨ ਹੈ, ਉਸ ਤੋਂ ਬਾਅਦ ਸਿਲਵਰ ਜ਼ੋਨ ਹੈ। ਵੱਖ-ਵੱਖ ਤਰ੍ਹਾਂ ਦੀਆਂ ਇੱਥੇ ਟਿਕਟਾਂ ਨੇ। ਟਿਕਟਾਂ ਦੇ ਪ੍ਰਾਈਸ ਅਸੀਂ ਤੁਹਾਨੂੰ ਦੱਸ ਚੁੱਕੇ ਹਾਂ। ਫੈਨ ਪਿਟ ਦੀ ਸਟਾਰਟਿੰਗ ਟਿਕਟ, ਜਦੋਂ ਇਹ ਟਿਕਟਾਂ ਲਾਈਵ ਹੋਈਆਂ ਸੀ, ਉਦੋਂ ਇਹਨਾਂ ਦਾ ਪ੍ਰਾਈਸ 8000 ਤੋਂ ਸ਼ੁਰੂ ਹੋਇਆ ਸੀ। ਉਹ 8000 ਦਾ ਪ੍ਰਾਈਸ ਜਿਹੜਾ ਕਿ ਅੱਜ ਦੇ ਦਿਨ ਵਿੱਚ 2 ਤੋਂ 2.5 ਲੱਖ ਦਾ ਵਿਕ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਉਸ ਤੋਂ ਬਾਅਦ ਹੁੰਦਾ ਹੈ ਗੋਲਡ ਜ਼ੋਨ, ਜਿੱਥੇ ਇਹ ਟਿਕਟਾਂ 8000 ਤਾਂ ਸਿਰਫ ਫੈਨ ਪਿਟ ਦੀ ਸੀ ਤੇ ਗੋਲਡ ਵਿੱਚ ਇਹਨਾਂ ਟਿਕਟਾਂ ਦਾ ਰੇਟ ਉਸ ਤੋਂ ਥੋੜਾ ਘੱਟ ਸੀ। ਜਦੋਂ ਉਹ ਸ਼ੁਰੂ ਹੋਇਆ ਸੀ, 2500 ਦੇ ਕਰੀਬ ਉਹ ਟਿਕਟਾਂ ਸੀ, ਪਰ ਅੱਜ ਉਹ ਟਿਕਟਾਂ ਉਹ ਵੀ ਹਜ਼ਾਰਾਂ ਦੀ ਹਜ਼ਾਰਾਂ ਦੀ ਗਿਣਤੀ ਵਿੱਚ ਵਿਕ ਰਹੀਆਂ ਨੇ। ਤੁਸੀਂ ਵੇਖ ਸਕਦੇ ਹੋ ਲੋਕ ਕਿਵੇਂ ਐਕਸਾਈਟਿਡ ਹਨ। ਲੋਕ ਭੱਜ ਭੱਜ ਕੇ ਅੱਗੇ ਜਾਣ ਦੀ ਕੋਸ਼ਿਸ਼ ਕਰ ਰਹੇ ਹਨ। ਤੁਹਾਨੂੰ ਦਿਖਾ ਰਿਹਾ ਹੈ ਲਾਈਵ ਤਸਵੀਰਾਂ ਸੈਕਟਰ 34 ਦੇ ਐਗਜ਼ੀਬਿਸ਼ਨ ਗਰਾਊਂਡ ਵਿੱਚ, ਜਿੱਥੇ ਕਿ ਲੋਕ ਇੰਨੇ ਐਕਸਾਈਟਿਡ ਹਨ, ਉਹਨਾਂ ਦੇ ਹੱਥ ਉਹ ਭੱਜ ਕੇ ਆਪਦੀਆਂ ਆਪਦੀਆਂ ਸੀਟਾਂ ਅੱਗੇ ਰੋਕਣ ਦੀ ਕੋਸ਼ਿਸ਼ ਕਰ ਰਹੇ ਹਨ। ਉਹ ਚਾਹੁੰਦੇ ਹੈ ਕਿ ਲੋਕ ਜਿਹੜੇ ਇੱਥੇ ਚਾਹੁੰਦੇ ਨੇ ਕਿ ਉਹ ਅੱਗੇ ਤੋਂ ਅੱਗੇ ਜਾ ਕੇ ਦਿਲਜੀਤ ਨੂੰ ਵੇਖਣ, Diljit ਦੋਸਾਂਝ ਦੇ ਕੰਸਰਟ ਨੂੰ ਸੁਣਨ। ਤੁਸੀਂ ਵੇਖ ਸਕਦੇ ਹੋ ਇਹ ਲਾਈਵ ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਇੱਥੇ ਤੁਸੀਂ ਵੇਖ ਸਕਦੇ ਹੋ ਕਿ ਐਂਬੂਲੈਂਸ ਦੇ ਵੀ ਪ੍ਰਬੰਧ ਹੈਗੇ ਨੇ, ਨਾਲ ਹੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਇੱਥੇ ਮੌਜੂਦ ਹਨ, ਰੈਸਕਿਊ ਟੀਮਾਂ ਵੀ ਹੈਗੀਆਂ ਹਨ। ਤੁਹਾਨੂੰ ਦਿਖਾ ਦਈਏ ਕਿ ਇਹ ਪੂਰਾ ਗਰਾਊਂਡ ਜਿੱਥੇ ਕਿ Diljit ਦੋਸਾਂਝ ਦਾ ਕੰਸਰਟ ਹੋਣ ਜਾ ਰਿਹਾ ਹੈ, ਕੁਝ ਹੀ ਪਲਾਂ ਵਿੱਚ ਇਹ ਕੰਸਰਟ ਸ਼ੁਰੂ ਹੋ ਜਾਵੇਗਾ। ਇਹ ਤਸਵੀਰਾਂ ਨੇ ਜਿੱਥੇ ਕਿ ਐਂਟਰੀ ਸ਼ੁਰੂ ਹੋ ਚੁੱਕੀ ਹੈ, ਲੋਕ ਭੱਜ ਭੱਜ ਕੇ ਆਪਦੀਆਂ ਸੀਟਾਂ ਅੱਗੇ ਲੈਣ ਦੀ ਕੋਸ਼ਿਸ਼ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਲੋਕ Diljit ਦੋਸਾਂਝ ਦੇ ਅਟਾਇਰ ਵਿੱਚ ਇੱਥੇ ਆਏ ਹਨ, ਇਹ ਉਮੀਦ ਨਾਲ ਕਿ Diljit ਦੋਸਾਂਝ ਉਹਨਾਂ ਨੂੰ ਵੇਖ ਕੇ ਉੱਤੇ ਸਟੇਜ ਤੇ ਬੁਲਾ ਲਵੇ। ਉਹ Diljit ਦੋਸਾਂਝ ਨੂੰ ਮਿਲਣ ਲਈ ਇੰਨੇ ਐਕਸਾਈਟਿਡ ਹਨ ਕਿ ਉਹ Diljit ਦੋਸਾਂਝ ਦੀ ਲੁੱਕ ਵਿੱਚ ਇੱਥੇ ਉਹਦੇ ਕੰਸਰਟ ਵਿੱਚ ਆਏ ਹੋਏ ਹਨ। ਤੁਹਾਨੂੰ ਦਿਖਾ ਰਹੇ ਹਾਂ ਲਾਈਵ ਤਸਵੀਰਾਂ ਇੱਥੋਂ, ਜਿੱਥੇ ਕਿ ਐਂਟਰੀ ਸ਼ੁਰੂ ਹੋ ਚੁੱਕੀ ਹੈ। ਤੁਸੀਂ ਵੇਖ ਸਕਦੇ ਹੋ ਕਿ ਛੋਟੇ-ਛੋਟੇ ਬੱਚੇ ਵੀ Diljit ਦੋਸਾਂਝ ਦੇ ਅਟਾਇਰ ਵਿੱਚ ਆਏ ਹੋਏ ਹਨ। ਇਹ ਤੁਸੀਂ ਲਾਈਵ ਵੇਖ ਸਕਦੇ ਹੋ ਕਿਵੇਂ ਲੋਕ ਐਕਸਾਈਟਿਡ ਹਨ, ਕਿਵੇਂ ਰੌਲਾ ਪੈ ਰਿਹਾ ਹੈ। ਲੋਕਾਂ ਦੇ ਚਿਹਰਿਆਂ ਤੋਂ ਹੀ ਉਹਨਾਂ ਦੀ ਐਕਸਾਈਟਮੈਂਟ ਨਜ਼ਰ ਆ ਰਹੀ ਹੈ। ਇਹ ਲੋਕ ਜਿਹੜੇ ਕਿ ਚੰਡੀਗੜ੍ਹ ਦੇ ਨਾਲ ਨਾਲ ਹੋਰ ਸ਼ਹਿਰਾਂ ਤੋਂ ਵੀ ਆਏ ਹੋਏ ਹਨ। ਲੋਕ ਜਿਨ੍ਹਾਂ ਨੇ ਪਹਿਲਾਂ Diljit ਦੋਸਾਂਝ ਦੇ ਕੰਸਰਟਸ ਵੇਖੇ ਨੇ, ਤੁਸੀਂ ਵੇਖ ਸਕਦੇ ਹੋ ਨੀਚੇ ਥੱਲੇ ਲੋਕ ਦਿਖ ਰਹੇ ਨੇ, ਪੰਜਾਬੀ ਆ ਗਏ ਹੋਏ। ਤੇ ਤੁਸੀਂ ਵੇਖ ਸਕਦੇ ਹੋ ਇਹ ਲੋਕ ਉਹ ਵੀ ਹਨ, ਇਹਨਾਂ ਵਿੱਚ ਉਹ ਫੈਨਸ ਵੀ ਮੌਜੂਦ ਹਨ ਜਿਹੜੇ ਕਿ ਪਹਿਲਾਂ ਹੈਦਰਾਬਾਦ ਸ਼ੋਅ, ਫਿਰ ਦਿੱਲੀ ਸ਼ੋਅ ਤੇ ਹੁਣ ਚੰਡੀਗੜ੍ਹ ਦੇ ਸ਼ੋਅ ਵਿੱਚ ਵੀ ਮੌਜੂਦ ਹਨ।
ਤੁਹਾਨੂੰ ਦੱਸ ਦਈਏ ਕਿ ਇੱਥੇ ਇਸ ਪੂਰੇ ਏਰੀਆ ਵਿੱਚ 2400 ਪੁਲਿਸ ਮੁਲਾਜ਼ਮ ਤਾਇਨਾਤ ਹਨ, ਜਿਹੜੇ ਕਿ ਸਿਕਿਉਰਿਟੀ ਇੱਥੋਂ ਦੀ ਵੇਖ ਰਹੇ ਹਨ। 2400 ਪੁਲਿਸ ਮੁਲਾਜ਼ਮ ਪੂਰੀ ਤਰ੍ਹਾਂ ਹਰ ਪਾਸੇ ਨਿਗਰਾਨੀ ਰੱਖੇ ਹੋਏ ਹਨ ਤਾਂ ਕਿ ਇੱਥੇ ਕੋਈ ਵੀ ਮਾੜਾ ਅਨਸਰ ਕੋਈ ਸ਼ਰਾਰਤ ਨਾ ਕਰ ਸਕੇ। ਤਾਂ ਇਹ ਅਸੀਂ ਤੁਹਾਨੂੰ ਦਿਖਾਉਂਦੇ ਰਵਾਂਗੇ ਲਾਈਵ ਤਸਵੀਰਾਂ। ਤਾਂ ਇਹ ਸਨ ਕੁਝ ਲਾਈਵ ਤਸਵੀਰਾਂ ਜਿਹੜਾ ਕਿ Diljit ਦੋਸਾਂਝ ਦੇ ਸ਼ੋਅ ਤੋਂ ਸ਼ੁਰੂ ਹੋਣ ਤੋਂ ਪਹਿਲਾਂ ਅਸੀਂ ਤੁਹਾਨੂੰ ਦਿਖਾ ਰਹੇ ਸੀ। ਵੀਡੀਓ ਜਰਨਲਿਸਟ ਅਨਿਲ ਦੇ ਨਾਲ ਗਜ਼ਲ ਸਚਦੇਵਾ।